ਮੰਗਰ ਦੀ ਠੰਡੀ ਰੁੱਤ ਦੀ ਆਮਦ ਦੇ ਨਾਲ ਨਾਲ ਜਿੱਥੇ ਅੰਦਰ ਤੇ ਬਾਹਰ ਸਤਿਗੁਰ ਜੀ ਨੇ ਦੋਨੋਂ ਮੌਸਮਾਂ ਦਾ ਜ਼ਿਕਰ ਕੀਤਾ। ਜੇ ਬਾਹਰ ਕੁਦਰਤ ਦੇ ਵਿੱਚ ਸਾਡੇ ਭਾਰਤ ਦੇਸ਼ ਦੇ ਵਿੱਚ ਠੰਡਕ ਮਹਿਸੂਸ ਹੁੰਦੀ ਹੈ ਤੇ ਸਤਿਗੁਰ ਜੀ ਦੀ ਬਾਣੀ ਕਹਿੰਦੀ ਹੈ ਸਿੱਖ ਦੇ ਅੰਦਰ ਉਨਾ ਚਿਰ ਤੱਕ ਆਤਮਿਕ ਠੰਡ ਨਹੀਂ ਪੈਂਦੀ ਜਿੰਨਾ ਚਿਰ ਤੱਕ ਗੁਰੂ ਤੇ ਗੁਰੂ ਦੇ ਸੰਗਤ ਦੇ ਦੀਦਾਰ ਨਾ ਕਰੇ। ਮੰਗਰ ਦਾ ਮਹੀਨਾ ਵੀ ਉਹਦੇ ਲਈ ਠੰਡਕ ਦੇਣ ਵਾਲਾ ਹੈ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਮਨ ਤੇ ਤਨ ਠੰਡਾ ਤਾਂ ਹੋਏਗਾ, ਤਪਤ ਮਹਿ ਠਾਂਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਭਾਈ। ਇਹ ਅੰਦਰ ਦਾ ਸਾੜਾ ਤਾਂ ਖਤਮ ਹੋਏਗਾ ਜਿਹਨੂੰ ਸਾਹਿਬ ਜੀ ਕਹਿੰਦੇ ਆ ਤੇਰੇ ਮਨ ਦੇ ਅੰਦਰ ਈਰਖਾ ਦਾ ਸਾੜਾ ਹੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਵਾਸ਼ਨਾਵਾਂ ਦੀ ਅੱਗ ਬਲ ਰਹੀ ਹੈ, ਤਾਤ ਪਰਾਈ ਬਖੀਲੀ ਤੇਰੇ ਅੰਦਰ ਖਿਆਲ ਸਦਾ ਹੀ ਸਾੜਦੇ ਫਿਰਦੇ ਨੇ ਤੇਰੇ ਆਤਮਿਕ ਜੀਵਨ ਨੂੰ। ਜੇ ਬਾਹਰੋਂ ਮੰਗਰ ਦਾ ਮਹੀਨਾ ਆਇਆ, ਸਰਦ ਰੁੱਤ ਆਈ ਹੈ, ਤੈਨੂੰ ਠੰਡ ਮਹਿਸੂਸ ਹੋਈ ਹੈ, ਹਜੇ ਵੀ ਜੇ ਅੰਦਰ ਸੜਦਾ ਪਿਆ ਤੇ ਮਹਾਰਾਜ ਕਹਿੰਦੇ ਫਿਰ ਅੰਦਰ ਦਾ ਸਾੜਾ ਵੀ ਮੰਗਰ ਦੇ ਮਹੀਨੇ 'ਚ ਦੂਰ ਕਰ। ਇਹ ਮਹੀਨਾ ਬਿਸਰ ਗਈ ਸਭ ਤਾਤ ਪਰਾਈ। ਪੜੋ ਜੀ ਸਾਰੇ, ਬਿਸਰ ਗਈ ਸਭ। ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਜੇ ਬਾਹਰੋਂ ਸਰਦ ਰੁੱਤ ਆਈ ਹੈ ਤੇ ਅੰਦਰ ਦਾ ਸਾੜਾ ਵੀ ਦੂਰ ਕਰੀਏ, ਅੰਦਰ ਵੀ ਠੰਡ ਵਰਤ ਜਾਏ। ਇਹ ਤਾਤ ਪਰਾਈ ਦੀ ਅਗਨ ਅੰਦਰੋਂ ਤਾਈਓ ਖਤਮ ਹੁੰਦੀ ਹੈ ਜੇ ਸਾਧ ਸੰਗਤ ਵਿੱਚ ਆ ਕੇ ਬੈਠੀਏ, ਗੁਰੂ ਦੇ ਸ਼ਬਦ ਦੀ ਕਮਾਈ ਕਰੀਏ, ਮਨ ਸਤਿਗੁਰ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਜੋੜੀਏ। ਜਿਸ ਦਾ ਜੁੜਦਾ ਹੈ ਉਹਦੇ ਅੰਦਰੋਂ ਕੁਬੁੱਧ ਮਤ ਦੂਰ ਹੁੰਦੀ ਹੈ, ਉਹਦੇ ਅੰਦਰੋਂ ਵਾਸ਼ਨਾਵਾਂ ਦੀ ਅਗਨ ਜਿਹੜੀ ਹੈ, ਜਿਹੜੀ ਅੰਦਰ ਸਾੜਦੀ ਫਿਰਦੀ ਹੈ, ਉਹ ਦੂਰ ਹੋ ਜਾਂਦੀ ਹੈ। ਤੇ ਮਹਾਰਾਜ ਕਹਿੰਦੇ ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ, ਜਿਹੜੇ ਖਸਮ ਦੇ ਨਾਲ ਬਹਿੰਦੇ ਨੇ ਨਾ। ਹੁਣ ਤੁਸੀਂ ਕਹੋਗੇ ਜੀ ਖਸਮ ਨਾਲ ਬਹਿਣਾ ਕੀ ਹੈ? ਸਾਧ ਸੰਗਤ ਹੀ ਖਸਮ ਦਾ ਰੂਪ ਹੈ। ਮਹਾਰਾਜ ਜੀ ਦਾ ਬਚਨ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਵਿੱਚ ਬਹਿਣਾ ਹੀ ਖਸਮ ਨਾਲ, ਵਾਹਿਗੁਰੂ ਨਾਲ, ਪ੍ਰਭੂ ਨਾਲ ਬਹਿਣਾ। ਮਧਸੂਦਨ ਮੇਰੇ ਮਨ ਤਨ ਪ੍ਰਾਣਾ, ਹਉ ਹਰ ਬਿਨ ਦੂਜਾ ਅਵਰ ਨਾ ਜਾਣਾ। ਕੋਈ ਸੱਜਣ ਸੰਤ ਮਿਲੈ ਵਡ ਭਾਗੀ, ਮੈਂ ਹਰ ਪ੍ਰਭ ਪਿਆਰਾ ਦੱਸੈ ਜੀਓ। ਹਉ ਮਨ ਤਨ ਖੋਜੀ ਭਾਲ ਭਲਾਈ। ਸੁਣੋ ਦੁਨੀਆ ਦੇ ਲੋਕੋ, ਪੂਰਨ ਖੋਜ ਕਰਕੇ ਗੁਰੂ ਸਾਹਿਬ ਨੇ ਤੱਤ ਕੱਢਿਆ।
ਹਉ ਮਨ ਤਨ ਖੋਜੀ ਭਾਲ ਭਲਾਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ। ਜੇ ਪ੍ਰਭੂ ਸੰਗ ਬੈਠਣਾ ਤੇ ਪ੍ਰਭੂ ਕਿੱਥੇ ਮਿਲੇਗਾ, ਕਿਵੇਂ ਮਿਲੇਗਾ? ਕਿਉਂ ਦਾ ਮਤਲਬ ਹੀ ਹੈ ਕਿਵੇਂ ਮਿਲੇਗਾ। ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ, ਤੇ ਅੱਗੇ ਉੱਤਰ ਦਿੱਤਾ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਪੜੋ ਜੀ, ਮਿਲ ਸਤ ਸੰਗਤ ਖੋਜ ਦਸਾਈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸਿੱਧਾ ਸੰਬੰਧ ਸੰਗਤ ਨਾਲ ਹੈ, ਸਿੱਧਾ ਸੰਬੰਧ ਪਾਰ ਬ੍ਰਹਮ ਪਰਮੇਸ਼ਵਰ ਦੀ ਆਰਾਧਨਾ ਨਾਲ ਹੈ। ਇਹ ਸੰਗਤ ਤੇ ਅੱਧਾ ਘੰਟਾ, ਪੌਣਾ ਘੰਟਾ, ਘੰਟਾ, 2 ਘੰਟੇ ਅਸੀਂ ਫਿਜ਼ੀਕਲੀ ਬੈਠ ਸਕਦੇ ਹਾਂ, ਪਰ ਜਦ ਇਸ ਸੰਗਤ ਤੋਂ ਉੱਠ ਕੇ ਅਸੀਂ ਆਪਣੇ ਕਾਰ ਵਿਹਾਰ ਗ੍ਰਸਤੀ ਵਿੱਚ, ਆਪਣੇ ਕੰਮਾਂ ਕਾਜਾਂ ਵਿੱਚ ਰੁੱਝਦੇ ਹਾਂ, ਤੇ ਤਾਂ ਜੇ ਮਨ ਅੰਦਰ ਸ਼ਬਦ ਗੁਰੂ ਕੀ ਬਾਣੀ ਹੈ ਨਾ, ਤਾਂ ਵੀ ਸਮਝੋ ਸਾਡੀ ਸੰਗਤ ਪ੍ਰਭੂ ਨਾਲ ਹੈ। ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ, ਇਹ ਵੱਖ-ਵੱਖ ਪੜਨਾ ਜੀ। ਗੁਰ, ਗੁਰ ਦੇ ਰਾਰੇ ਨੂੰ ਔਂਕੜ ਹੈ। ਗੁਰ ਬਾਣੀ ਕਹੈ, ਸੇਵਕ ਜਨ ਮਾਨੈ ਪਰਤੱਖ ਗੁਰੂ ਨਿਸਤਾਰੈ। ਗੁਰੂ ਦੀ ਬਾਣੀ ਦਾ ਉਪਦੇਸ਼ ਹੀ ਪ੍ਰਭੂ ਦੀ ਸੰਗਤ ਕਰਨੀ ਹੈ। ਜਿਹਦੇ ਮਨ ਵਿੱਚ ਬਾਣੀ ਹੈ, ਉਹਦੇ ਮਨ ਵਿੱਚ ਪ੍ਰਭੂ ਦੀ ਸੰਗਤ ਹੈ ਜੀ। ਪਾਰ ਬ੍ਰਹਮ ਪਰਮੇਸ਼ਵਰ ਦਾ ਨਾਮ ਹੈ। ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ, ਉਹ ਜੀਵ ਆਤਮਾਵਾਂ ਦੀਨ ਦੇ ਵਿੱਚ ਵੀ ਸੋਝੀ ਪ੍ਰਾਪਤ ਕਰਦੀ ਹੈ ਤੇ ਦੁਨੀਆ ਦੀ ਸੋਝੀ ਵੀ ਉਹਨੂੰ ਮਿਲਦੀ ਹੈ। ਦੁਨੀਆ ਦੇ ਵਿੱਚ ਵੀ ਮਾਣ ਹਾਸਲ ਹੁੰਦਾ ਹੈ ਤੇ ਪ੍ਰਭੂ ਦੀ ਦਰਗਾਹ ਦੇ ਵਿੱਚ ਵੀ ਉਹਨੂੰ ਸ਼ੋਭਾ ਮਿਲਦੀ ਹੈ। ਤੇ ਫਿਰ ਇਹ ਸ਼ੋਭਾ ਇੰਨੀ ਵੱਡੀ ਹੁੰਦੀ ਹੈ, ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮੇਲਣੀਆਂ। ਜਿਹਨੂੰ ਵਾਹਿਗੁਰੂ ਮਿਲ ਜਾਏ, ਸੱਚੇ ਪਾਤਸ਼ਾਹ ਦਾ ਮਿਲਾਪ ਹੋ ਜਾਏ, ਉਹਦੀ ਸ਼ੋਭਾ ਦੱਸੀ ਜਾ ਸਕਦੀ ਹੈ? ਨਹੀਂ ਦੱਸੀ ਜਾ ਸਕਦੀ ਜੀ। ਤਿਨ ਕੀ ਸ਼ੋਭਾ ਕਿਆ ਗਣੀ। ਜਿਨ੍ਹਾਂ ਨੂੰ ਲੋਕ ਕਹਿੰਦੇ ਬਈ ਇਹ ਨੀਵੀਂ ਜ਼ਾਤ ਵਾਲੇ ਨੇ, ਇਹ ਨੀਵੇਂ ਨੇ, ਇਹ ਅਗਿਆਨਤਾ ਦੇ ਭਰੇ ਹੋਏ ਨੇ, ਇਹਨਾਂ ਵਿੱਚ ਇਹਨਾਂ ਦੇ ਪੱਲੇ ਕੱਖ ਨਹੀਂ, ਨਾ ਦੁਨੀਆ ਦਾ ਪੈਸਾ ਟਕਾ ਧੇਲਾ ਹੈ ਤੇ ਨਾ ਇਹਨਾਂ ਕੋਲ ਕੁਛ ਹੈ। ਪਰ ਜਦ ਕੋਈ ਸੰਗਤ ਵਿੱਚ ਆ ਕੇ ਗੁਰੂ ਨੂੰ ਧਿਆਉਂਦਾ ਹੈ, ਗੁਰੂ ਦਾ ਉਪਦੇਸ਼ ਮੰਨਦਾ ਹੈ, ਉਹ ਇੱਕੋ ਅਰਦਾਸ ਕਰਦਾ, ਦਰਸ਼ਨ ਮੰਗੋ ਦੇਹ ਪਿਆਰੇ, ਤੇ ਉਹਨੂੰ ਇਹ ਤੁਕ ਅੰਦਰ ਦ੍ਰਿੜਤਾ ਬਖਸ਼ਦੀ ਹੈ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਵੀ ਤੁਹਾਡਾ ਸਿਮਰਨ ਕੀਤਿਆਂ ਕਿਹੜਾ ਕਿਹੜਾ ਨਹੀਂ ਤਰਿਆ। ਜਾ ਕੇ ਨਿਕਟ ਨਾ ਆਵੈ ਕੋਈ, ਸਗਲ ਸ੍ਰਿਸ਼ਟ ਉਹਾ ਕੈ ਚਰਨ ਮਲ ਧੋਈ। ਸਾਰੀ ਸ੍ਰਿਸ਼ਟੀ ਉਹਦੇ ਪੈਰ ਧੋਂਦੀ ਹੈ ਜਿਹਦੇ ਹਿਰਦੇ 'ਚ ਵਾਹਿਗੁਰੂ ਵਸਦਾ। ਜਿਹਦੇ ਨੇੜੇ ਕੋਈ ਨਹੀਂ ਆਉਂਦਾ ਸੀ, ਉਹਨੇ ਗੁਰੂ ਦੀ ਟੇਕ ਪਕੜੀ, ਗੁਰੂ ਦੀ ਬਾਣੀ ਪਕੜੀ, ਗੁਰੂ ਦਾ ਪੱਲਾ ਫੜਿਆ, ਗੁਰੂ ਦੇ ਸ਼ਬਦ ਰਾਹੀਂ ਆਪਣਾ ਮਨ ਗੁਰੂ ਨੂੰ ਸਮਰਪਿਤ ਕੀਤਾ। ਪੰਜਾਂ ਦੇ ਸਨਮੁਖ ਹੋ ਕੇ ਅੰਮ੍ਰਿਤ ਦੀ ਦਾਤ ਲਈ ਨਾਮ ਦੀ ਦਾਤ ਹਾਸਲ ਕੀਤੀ, ਬੰਦਗੀ ਕਮਾਈ ਕੀਤੀ, ਗੁਰੂ ਕੀ ਮਰਿਆਦਾ ਵਿੱਚ ਜੀਵਨ ਆਪਣਾ ਘੜਿਆ। ਤੇ ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚੌਕੁੰਠ ਮਾਨੈ, ਜਾ ਕੈ ਨਿਕਟ ਨਾ ਆਵੈ ਕੋਈ, ਸਗਲ ਸ੍ਰਿਸ਼ਟ ਉਆ ਕੈ ਚਰਨ ਮਲ ਧੋਈ। ਜੋ ਪ੍ਰਾਣੀ ਕਾਹੂ ਨਾ ਆਵਤ ਕਾਮ, ਸੰਤ ਪ੍ਰਸਾਦ ਤਾਕੋ ਜਪੀਐ ਨਾਮ। ਜਿਹਨੇ ਸੰਗਤ ਵਿੱਚ ਬੈਠ ਕੇ ਨਾਮ ਜਪਿਆ ਨਾ, ਉਹਨੂੰ ਰਹਿਮਤਾਂ ਮਿਲੀਆਂ ਨੇ ਤੇ ਉਹਦੀ ਸ਼ੋਭਾ ਦੱਸੀ ਨਹੀਂ ਜਾ ਸਕਦੀ। ਪਾਛੰ ਕਰੋਤ ਅਗਰਣੀ ਵਹੈ, ਜਿਹਨੂੰ ਲੋਕੀ ਧੱਕ ਕੇ ਪਿੱਛੇ ਕਰਦੇ ਨੇ, ਸੰਗਤ ਕਰੇ, ਗੁਰੂ ਦੇ ਸ਼ਬਦ ਦੀ ਕਮਾਈ ਕਰੇ ਤੇ ਮਨ ਵਿੱਚ ਇਹ ਵੀ ਭਾਵਨਾ ਛੱਡ ਦੇ ਵੀ ਮੈਂ ਸ਼ੋਭਾ ਪ੍ਰਾਪਤੀ ਲਈ ਕਰ ਰਿਹਾ। ਇਹ ਕਹੇ ਸੱਚੇ ਪਾਤਸ਼ਾਹ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਗੁਰ ਸੰਗ ਕੀਰੇ ਹਮ ਥਾਪੇ। ਵੀ ਸਾਨੂੰ ਰੁਲਦਿਆਂ ਨੂੰ ਕੋਈ ਨਹੀਂ ਪੁੱਛਦਾ, ਤੁਸੀਂ ਫਿਰ ਵੀ ਸਾਨੂੰ ਸੰਗਤ ਬਖਸ਼ੀ ਹੈ, ਆਪਣੀ ਸਰਦਲ ਦੀ ਧੂੜ ਬਖਸ਼ੀ ਹੈ, ਇਸ ਪਾਵਨ ਸਥਾਨ ਤੇ ਬੈਠਣ ਦਾ ਸੁਭਾਗ ਬਖਸ਼ਿਆ। ਤੇ ਜਦ ਕੋਈ ਇਵੇਂ ਬੈਠਦਾ, ਗੁਰੂ ਉਹਨੂੰ ਆਗੂ ਕਰ ਦਿੰਦਾ। ਪਾਛੰ ਕਰੋਤ ਅਗਰਣੀ ਬਹਿ, ਨਿਰਾਸੰਗ ਆਸ ਪੂਰਨ ਹੈ। ਜਿਹਦੀ ਆਸ ਨਹੀਂ ਪੂਰੀ ਹੁੰਦੀ, ਸੰਗਤ ਵਿੱਚ ਬੈਠਿਆਂ ਉਹਦੀ ਸ਼ੋਭਾ ਹੁੰਦੀ ਹੈ ਜੀ। ਦੋਨੋਂ ਆਸਾਂ, ਦੀਨ ਦੀ ਆਸ ਤੇ ਦੁਨੀ ਦੀ ਆਸ। ਦੀਨ ਦੀ ਆਸ ਕੀ ਹੈ? ਦੀਨ ਦੀ ਆਸ ਹੈ ਸੱਚੇ ਪਾਤਸ਼ਾਹ ਮੈਨੂੰ ਨਾਮ ਬਖਸ਼, ਮੈਨੂੰ ਨਾਮ ਦੀ ਦਾਤ ਝੋਲੀ ਪਾ, ਇਹ ਸਭ ਤੋਂ ਵੱਡੀ ਦਾਤ ਹੈ। ਮੈਨੂੰ ਉਹ ਬਖਸ਼ ਦੀਦ ਨੇ ਦੀਦਾਰ ਸਾਹਿਬ ਕਛ ਨਹੀਂ ਇਸਕਾ ਮੋਲ। ਮੈਨੂੰ ਸਤ ਗੁਣ ਬਖਸ਼, ਸਹਿਜ ਸੰਤੋਖ ਸ਼ਿੰਗਾਰ ਬਖਸ਼। ਮੈਨੂੰ ਅੰਦਰ ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਏਤਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਕੰਤ ਨੂੰ ਵਸ ਕਰਨ ਦੇ ਗੁਣ ਬਖਸ਼। ਇਹ ਹੈ ਜੀ ਦੀਨ ਦੀ ਸੋਝੀ। ਦੀਨ ਦੀ ਸ਼ੋਭਾ ਤੇ ਦੁਨੀ ਦੀ ਸ਼ੋਭਾ ਵੀ ਮਿਲਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਚੇਤੇ ਕਰੋ ਨਾ, ਰਹਿਮਤਾਂ ਪਿੱਛੇ ਭੱਜੀਆਂ ਆਉਂਦੀਆਂ ਨੇ। ਨੌ ਨਿਧ ਆਵੈ ਧਾਏ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਤੇਗ ਬਹਾਦਰ ਸਿਮਰਿਆ, ਪੜੋ ਸਾਰੇ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ। ਨੌ ਨਿਧੀਆਂ ਆਉਂਦੀਆਂ ਨੇ ਜੀ ਪਿੱਛੇ ਭੱਜੀਆਂ ਹੋਈਆਂ। ਮੱਲੋ ਮੱਲੀ ਗੁਰੂ ਦੁਨੀਆ ਦੀਆਂ ਦਾਤਾਂ ਬਖਸ਼ ਦਿੰਦੇ ਨੇ। ਮਾਣ ਮੰਗੋ, ਤਾਣ ਮੰਗੋ, ਧਨ ਲਖਮੀ ਸੁੱਤ ਦੇ ਰਹਿਮਤਾਂ ਨੇ ਜੀ। ਪਾਛੰ ਕਰੋਤ ਅਗਰਣੀ ਵਹ, ਨਿਰਾਸੰਗ ਆਸ ਪੂਰਨ ਹੈ, ਨਿਰਧਨੰਗ ਭਯੰਗ ਧਨਵੰਤ ਹੈ। ਜਿਹਦੇ ਕੋਲ ਧਨ ਵੀ ਨਹੀਂ, ਉਹ ਵੀ ਸੰਗਤ ਵਿੱਚ ਆ ਕੇ ਬੈਠੇ, ਉਹਨੂੰ ਉਹ ਵੀ ਮਿਲ ਜਾਂਦਾ, ਨਾਮ ਦਾ ਵੀ ਤੇ ਦੁਨੀਆ ਦਾ ਵੀ। ਰੋਗੀਆਂ ਰੋਗ ਖੰਡਨ ਹੈ, ਮਨ ਦੇ ਰੋਗ ਵੀ ਦੂਰ ਕਰਦੀ ਹੈ ਸੰਗਤ ਤੇ ਤਨ ਦੇ ਰੋਗ ਵੀ ਦੂਰ ਹੋ ਜਾਂਦੇ ਨੇ। ਭਗਤੰ ਭਗਤ ਦਾਨੰ RAM ਨਾਮ ਗੁਣ ਕੀਰਤਨ। ਬਈ ਸਾਰੀ ਦੁਨੀਆ ਭਗਤੀ ਕਰਦੀ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਭਗਤੀਆਂ ਵਿੱਚੋਂ ਸਭ ਤੋਂ ਉੱਤਮ ਭਗਤੀ ਪਤਾ ਕੀ ਹੈ? ਪ੍ਰਭੂ ਦੀ ਕੀਰਤੀ ਗਾਉਣੀ, ਉਹਦੀ ਸਿਫਤ ਸਲਾਹ ਕਰਨੀ, ਉਹਦਾ ਕੀਰਤਨ ਕਰਨਾ ਸਭ ਤੋਂ ਉੱਤਮ ਭਗਤੀ ਹੈ। ਜਦ ਗੁਰੂ ਖੁਸ਼ ਹੋ ਕੇ ਆਪਣੇ ਸਿੱਖ ਨੂੰ ਕੋਈ ਦਾਤ ਬਖਸ਼ਦਾ ਹੈ ਨਾ, ਉਹ ਦਾਤ ਬਖਸ਼ਦਾ ਸਿਫਤ ਸਲਾਹ ਦੀ।